ਪਿੰਡ ਵਾਲੇ ਤਾਂ ਇਹੀ ਕਹਿਣਾ ਚਾਹੁੰਦੇ ਆ ਜੀ, ਉਹ ਬੰਦਿਆਂ ਨੂੰ ਨਾ ਕਰਜ਼ੇ ਕਾਰਨ ਜੀ ਸੁਸਾਈਡ ਕੀਤੀ ਹੈ ਜੀ। ਬੈਂਕ ਤੇ ਮਤਲਬ ਆੜ੍ਹਤੀ ਦਾ ਕਰਜ਼ਾ ਜਿਹੜਾ ਉਹ ਤੰਗ ਪਰੇਸ਼ਾਨ ਕਰ ਰਹੇ ਸੀ, ਇਸ ਦੇ ਕਾਰਨ ਹੀ ਉਹਨਾਂ ਨੇ ਆਤਮ ਹੱਤਿਆ ਕੀਤੀ ਹੈ ਜੀ। ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਜੀ, ਇਹਨਾਂ ਨੂੰ ਵੱਧ ਤੋਂ ਵੱਧ ਸਹਾਇਤਾ ਦਿੱਤੀ ਜਾਵੇ।
ਘਰ ਦੀ ਤੰਗੀਆਂ ਕਾਰਨ ਹੋਇਆ ਜੀ ਹਾਦਸਾ ਅਤੇ ਕਰਜ਼ੇ ਦੇ ਬੋਝ ਸੀ ਨਾ ਸਿਰ, ਬੈਂਕ ਦਾ ਕਰਜ਼ਾ ਸੀ, ਆੜ੍ਹਤੀ ਦਾ ਕਰਜ਼ਾ ਸੀ। ਤੰਗੀ ਕਾਰਨ ਇਹਨਾਂ ਦੀ ਜਾਨ ਨੂੰ ਉਹ ਹੈ। ਔਰ ਸਰਕਾਰ ਨੂੰ ਚਾਹੀਦਾ ਵੀ ਇਹਨਾਂ ਕੋਈ ਨਾ ਕੋਈ ਸਹਾਇਤਾ ਕੀਤੀ ਜਾਵੇ।
ਮੇਰੇ ਤਾਇਆ ਜੀ ਦਾ ਲੜਕਾ ਹੈਗਾ ਸੀਗਾ ਅਤੇ ਕੁਛ ਆਰਥਿਕ ਤੰਗੀ ਹੈਗੀ ਸੀ, ਕੁਛ ਥੋੜ੍ਹਾ ਜਿਹਾ ਮਨੋਂ ਵੀ ਲੱਗਦਾ ਸੀ ਵੀ ਕਰਜ਼ਾ ਨਹੀਂ ਉਤਰਿਆ, ਅਪਸੈਟ ਹੋ ਰਿਹਾ ਕੰਮ, ਅਤੇ ਥੋੜ੍ਹਾ ਸੋਚ ਰਿਹਾ ਸੀ ਕਿਤੇ ਗੁਰਦੁਆਰਾ ਸਾਹਿਬ ਰਹਿਣ ਲੱਗ ਜਾਂਦੇ ਸੀ, ਕਿਤੇ ਕਿਵੇਂ, ਯਾਨੀ ਕਿ ਥੋੜ੍ਹਾ ਜਿਹਾ ਅਪਸੈਟ ਚੱਲ ਰਿਹਾ ਸੀਗਾ। ਕੱਲ੍ਹ ਕੁਦਰਤੀ ਇਹਨਾਂ ਦੇ ਮਾਮੇ ਦੀ ਡੈਥ ਹੋਈ ਤੀ। ਸਾਰੇ ਜਿਹੜੇ ਪਰਿਵਾਰ ਸੀਗੇ ਸਾਰੇ ਉੱਥੇ ਸੰਸਕਾਰ 'ਤੇ ਗਏ ਤੇ ਦੋਨੋਂ ਜੀ ਨਹੀਂ ਗਏ ਇਹ। ਅਤੇ ਜਿਵੇਂ ਪਹਿਲਾਂ ਮੱਥੀ ਹੁੰਦੀ ਹੈ, ਅਤੇ ਗਿਆਰਾਂ ਸਾਢੇ ਗਿਆਰਾਂ ਵਜੇ ਇਹਨਾਂ ਨੇ ਸਲਫਾਸ ਦੀਆਂ ਗੋਲੀਆਂ ਖਾ ਕੇ ਆਤਮ ਹੱਤਿਆ ਕਰ ਲਈ। ਅਤੇ ਸਾਨੂੰ ਪਤਾ ਲੱਗਿਆ ਇੱਕ ਵਜੇ ਤੱਕ ਤਕਰੀਬਨ। ਹੋਸਪਿਟਲ ਲੈ ਕੇ ਗਏ, ਜਿਹੜੀ ਮਾਈ ਸੀ ਉਹਦੀ ਪਹਿਲਾਂ ਡੈਥ ਹੋ ਗਈ ਅਤੇ ਉਹ ਬਾਅਦ ਦੇ ਵਿੱਚ ਥੋੜ੍ਹਾ ਜਿਹਾ ਦੋ ਘੰਟੇ ਬਾਅਦ ਸਰਜੀਤ 'ਤੇ ਦਿਖਾਇਆ ਅਤੇ ਫਿਰ ਮਾਨਸਾ ਜਾਂਦੇ ਸੀਗੇ ਰਸਤੇ ਦੇ ਵਿੱਚ, ਉਹ ਕਹਿੰਦੇ ਵੀ ਮਾਨਸਾ ਲੈ ਜਾਓ, ਵਧੀਆ ਡਾਕਟਰ ਹੈ ਕੋਈ ਇਸ ਤਰ੍ਹਾਂ ਦਾ ਜਿਹੜੀਆਂ ਦਵਾਈਆਂ ਦਾ ਅਸਰ ਕਰਦੇ ਨੇ। ਅਤੇ ਜਾਂਦੇ ਜਾਂਦੇ ਉਹ ਭੀਖੀ ਕੋਲੇ ਜਾ ਕੇ ਉਹਦੀ ਡੈਥ ਹੋ ਗਈ।
ਪਿੰਡ ਵਾਲੇ ਤਾਂ ਇਹੀ ਕਹਿਣਾ ਚਾਹੁੰਦੇ ਆ ਜੀ, ਉਹ ਬੰਦਿਆਂ ਨੂੰ ਨਾ ਕਰਜ਼ੇ ਕਾਰਨ ਜੀ ਸੁਸਾਈਡ ਕੀਤੀ ਹੈ ਜੀ। ਬੈਂਕ ਤੇ ਮਤਲਬ ਆੜ੍ਹਤੀ ਦਾ ਕਰਜ਼ਾ ਜਿਹੜਾ ਉਹ ਤੰਗ ਪਰੇਸ਼ਾਨ ਕਰ ਰਹੇ ਸੀ, ਇਸ ਦੇ ਕਾਰਨ ਹੀ ਉਹਨਾਂ ਨੇ ਆਤਮ ਹੱਤਿਆ ਕੀਤੀ ਹੈ ਜੀ। ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਜੀ, ਇਹਨਾਂ ਨੂੰ ਵੱਧ ਤੋਂ ਵੱਧ ਸਹਾਇਤਾ ਦਿੱਤੀ ਜਾਵੇ।
ਘਰ ਦੀ ਤੰਗੀਆਂ ਕਾਰਨ ਹੋਇਆ ਜੀ ਹਾਦਸਾ ਅਤੇ ਕਰਜ਼ੇ ਦੇ ਬੋਝ ਸੀ ਨਾ ਸਿਰ, ਬੈਂਕ ਦਾ ਕਰਜ਼ਾ ਸੀ, ਆੜ੍ਹਤੀ ਦਾ ਕਰਜ਼ਾ ਸੀ। ਤੰਗੀ ਕਾਰਨ ਇਹਨਾਂ ਦੀ ਜਾਨ ਨੂੰ ਉਹ ਹੈ। ਔਰ ਸਰਕਾਰ ਨੂੰ ਚਾਹੀਦਾ ਵੀ ਇਹਨਾਂ ਕੋਈ ਨਾ ਕੋਈ ਸਹਾਇਤਾ ਕੀਤੀ ਜਾਵੇ।
ਮੇਰੇ ਤਾਇਆ ਜੀ ਦਾ ਲੜਕਾ ਹੈਗਾ ਸੀਗਾ ਅਤੇ ਕੁਛ ਆਰਥਿਕ ਤੰਗੀ ਹੈਗੀ ਸੀ, ਕੁਛ ਥੋੜ੍ਹਾ ਜਿਹਾ ਮਨੋਂ ਵੀ ਲੱਗਦਾ ਸੀ ਵੀ ਕਰਜ਼ਾ ਨਹੀਂ ਉਤਰਿਆ, ਅਪਸੈਟ ਹੋ ਰਿਹਾ ਕੰਮ, ਅਤੇ ਥੋੜ੍ਹਾ ਸੋਚ ਰਿਹਾ ਸੀ ਕਿਤੇ ਗੁਰਦੁਆਰਾ ਸਾਹਿਬ ਰਹਿਣ ਲੱਗ ਜਾਂਦੇ ਸੀ, ਕਿਤੇ ਕਿਵੇਂ, ਯਾਨੀ ਕਿ ਥੋੜ੍ਹਾ ਜਿਹਾ ਅਪਸੈਟ ਚੱਲ ਰਿਹਾ ਸੀਗਾ। ਕੱਲ੍ਹ ਕੁਦਰਤੀ ਇਹਨਾਂ ਦੇ ਮਾਮੇ ਦੀ ਡੈਥ ਹੋਈ ਤੀ। ਸਾਰੇ ਜਿਹੜੇ ਪਰਿਵਾਰ ਸੀਗੇ ਸਾਰੇ ਉੱਥੇ ਸੰਸਕਾਰ 'ਤੇ ਗਏ ਤੇ ਦੋਨੋਂ ਜੀ ਨਹੀਂ ਗਏ ਇਹ। ਅਤੇ ਜਿਵੇਂ ਪਹਿਲਾਂ ਮੱਥੀ ਹੁੰਦੀ ਹੈ, ਅਤੇ ਗਿਆਰਾਂ ਸਾਢੇ ਗਿਆਰਾਂ ਵਜੇ ਇਹਨਾਂ ਨੇ ਸਲਫਾਸ ਦੀਆਂ ਗੋਲੀਆਂ ਖਾ ਕੇ ਆਤਮ ਹੱਤਿਆ ਕਰ ਲਈ। ਅਤੇ ਸਾਨੂੰ ਪਤਾ ਲੱਗਿਆ ਇੱਕ ਵਜੇ ਤੱਕ ਤਕਰੀਬਨ। ਹੋਸਪਿਟਲ ਲੈ ਕੇ ਗਏ, ਜਿਹੜੀ ਮਾਈ ਸੀ ਉਹਦੀ ਪਹਿਲਾਂ ਡੈਥ ਹੋ ਗਈ ਅਤੇ ਉਹ ਬਾਅਦ ਦੇ ਵਿੱਚ ਥੋੜ੍ਹਾ ਜਿਹਾ ਦੋ ਘੰਟੇ ਬਾਅਦ ਸਰਜੀਤ 'ਤੇ ਦਿਖਾਇਆ ਅਤੇ ਫਿਰ ਮਾਨਸਾ ਜਾਂਦੇ ਸੀਗੇ ਰਸਤੇ ਦੇ ਵਿੱਚ, ਉਹ ਕਹਿੰਦੇ ਵੀ ਮਾਨਸਾ ਲੈ ਜਾਓ, ਵਧੀਆ ਡਾਕਟਰ ਹੈ ਕੋਈ ਇਸ ਤਰ੍ਹਾਂ ਦਾ ਜਿਹੜੀਆਂ ਦਵਾਈਆਂ ਦਾ ਅਸਰ ਕਰਦੇ ਨੇ। ਅਤੇ ਜਾਂਦੇ ਜਾਂਦੇ ਉਹ ਭੀਖੀ ਕੋਲੇ ਜਾ ਕੇ ਉਹਦੀ ਡੈਥ ਹੋ ਗਈ।